ਤਾਂ ਸਮਰਾਲਾ ਪੁਲਿਸ ਦੇ ਵੱਲੋਂ ਸਮਰਾਲਾ ਦੇ ਮੇਨ ਚੌਂਕ ਦੇ ਵਿੱਚ ਸਪੈਸ਼ਲ ਨਾਕਾ ਲਗਾ ਕੇ ਦੋ ਪਹੀਆ ਵਾਹਨਾਂ ਦੀ ਚੈਕਿੰਗ ਕੀਤੀ ਗਈ। ਬਿਨਾਂ ਨੰਬਰ ਪਲੇਟ ਦੇ ਦੋ ਪਹੀਆ ਵਾਹਨਾਂ ਨੂੰ ਜ਼ਬਤ ਕੀਤਾ ਗਿਆ। ਚੈਕਿੰਗ ਦੇ ਦੌਰਾਨ ਇੱਕ ਘੰਟੇ ਦੇ ਵਿੱਚ ਦਰਜਨ ਦੇ ਲਗਭਗ ਚਲਾਨ ਵੀ ਕੀਤੇ ਗਏ। ਇਸ ਮੌਕੇ ਤੇ ਡੀਐਸਪੀ ਸਮਰਾਲਾ ਤਰਲੋਚਨ ਸਿੰਘ ਨੇ ਦੱਸਿਆ ਕਿ ਸਮਰਾਲਾ ਦੇ ਮੇਨ ਚੌਂਕ ਦੇ ਵਿੱਚ ਅੱਜ ਸਪੈਸ਼ਲ ਨਾਕਾ ਲਗਾਇਆ ਗਿਆ ਹੈ, ਜਿਸ ਦੌਰਾਨ ਦੋ ਪਹੀਆ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਜਿਨ੍ਹਾਂ ਦੋ ਪਹੀਆ ਵਾਹਨਾਂ ਦੇ ਨੰਬਰ ਪਲੇਟ ਨਹੀਂ ਨੇ, ਉਹਨਾਂ ਦੋ ਪਹੀਆ ਵਾਹਨਾਂ ਨੂੰ ਪੁਲਿਸ ਕਸਟਡੀ ਲੈ ਕੇ ਬੰਦ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਨਾਬਾਲਿਗ ਬੱਚੇ ਦੋ ਪਹੀਆ ਵਾਹਨ ਚਲਾ ਰਹੇ ਨੇ, ਉਹਨਾਂ ਦੇ ਵਾਹਨਾਂ ਨੂੰ ਜ਼ਬਤ ਵੀ ਕੀਤਾ ਜਾਵੇਗਾ ਤੇ ਕਾਨੂੰਨ ਦੇ ਮੁਤਾਬਕ 10,000 ਰੁਪਏ ਦੇ ਕਰੀਬ ਜੁਰਮਾਨਾ ਵੀ ਕੀਤਾ ਜਾਵੇਗਾ। ਇਸ ਬਾਬਤ ਹੋਰ ਕੀ ਜਾਣਕਾਰੀ ਦਿੰਦੇ ਨਜ਼ਰ ਆਏ, ਸੁਣਦੇ ਹਾਂ।
ਸਰ, ਅੱਜ ਚੌਂਕ ਦੇ ਵਿੱਚ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ, ਕੀ ਕਾਰਨ ਹੈ ਜੀ?
ਇਹਨਾਂ ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਮੈਮ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਆ ਨਾਕਾਬੰਦੀ ਕਰਕੇ ਚੈਕਿੰਗ ਕੀਤੀ ਜਾ ਰਹੀ ਆ ਸਮਰਾਲੇ ਵੀ ਤੇ ਮਾਛੀਵਾੜਾ ਸਾਹਿਬ ਵੀ। ਜਿਹੜੇ ਟੂ ਵੀਲਰ ਨੇ, ਜਿਹੜੇ ਖਾਸ ਕਰਕੇ ਬਿਨਾਂ ਨੰਬਰ ਪਲੇਟਾਂ ਤੋਂ ਆ, ਉਹਨਾਂ ਨੂੰ ਬੰਦ ਕਰ ਰਹੇ ਆ। ਜੇ ਅੰਡਰ ਏਜ ਕੋਈ ਡਰਾਈਵਿੰਗ ਕਰ ਰਿਹਾ, ਉਹਦਾ ਜਾਂ ਉਹਦੇ ਖਿਲਾਫ ਵੀ ਜਿਹੜੀ ਹੈ ਬਿਲਕੁਲ ਉਹਦਾ ਮੋਟਰਸਾਈਕਲ ਵਹੀਕਲ ਇੰਪਾਊਂਡ ਕਰਾਂਗੇ ਤੇ ਉਹਦੇ ਖਿਲਾਫ ਤਗੜੀ ਜਿਹੜੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਜਿਹਦੇ ਚ ਉਹਨੂੰ ਮਿਨੀਮਮ 10,000 ਰੁਪਏ ਜੁਰਮਾਨਾ ਹੋਊਗਾ ਬਿਨਾਂ ਡਰਾਈਵਿੰਗ ਲਾਇਸੈਂਸ ਤੋਂ।
ਸਰ, ਵਹੀਕਲਸ ਵਗੈਰਾ ਤੇ ਰਿਫਲੈਕਟਰ ਵਗੈਰਾ ਵੀ ਲਗਾਏ ਜਾ ਰਹੇ ਹੈ?
ਨਹੀਂ, ਉਹ ਅਸੀਂ ਉਹ ਵੀ ਨਾਲ ਨਾਲ ਕਰਾਂਗੇ, ਉਹ ਕੱਲ ਸਵੇਰੇ ਉਹਨੂੰ ਮੁਹਿੰਮ ਨੂੰ ਸ਼ੁਰੂ ਕਰਾਂਗੇ।
ਸਰ, ਜਿਹੜੇ ਫੋਰ ਵੀਲਰ ਵਗੈਰਾ ਨੇ, ਉਹਨਾਂ ਦੀ ਚੈਕਿੰਗ ਵਗੈਰਾ ਵੀ ਕੀਤੀ ਜਾ ਰਹੀ ਹੈ ਜੀ, ਸਮਾਨ ਵਗੈਰਾ ਦੀ?
ਜਿਹੜੀ ਸਸਪੈਕਟਡ ਗੱਡੀਆਂ ਨੇ ਫੋਰ ਵੀਲਰ, ਉਹਨਾਂ ਦੀ ਚੈਕਿੰਗ ਵੀ ਕੀਤੀ ਜਾ ਰਹੀ ਆ। ਮੈਕਸਿਮਮ ਜਿਹੜੀ ਅਸੀਂ ਟੂ ਵੀਲਰ ਦੀ ਚੈਕਿੰਗ ਜ਼ਿਆਦਾ ਅੱਜ ਕਰ ਰਹੇ ਹਾਂ।
ਸਰ, ਕੋਈ ਇਨਪੁਟ ਵਗੈਰਾ ਮਿਲੀ ਸੀਗੀ ਜੀ?
ਨਹੀਂ ਨਹੀਂ, ਕੋਈ ਇਨਪੁਟ ਨਹੀਂ, ਇਹ ਰੂਟੀਨ ਚੈਕਿੰਗ ਹੀ ਆ।
ਇਹ ਸਰ ਸਮਰਾਲੇ ਦੇ ਵਿੱਚ ਸਿਰਫ ਚੌਂਕ ਦੇ ਵਿੱਚ ਕੀਤੀ ਜਾ ਰਹੀ ਹੈ ਜਾਂ
ਨਹੀਂ ਨਹੀਂ, ਸਮਰਾਲੇ ਸ਼ਹਿਰ ਚ ਅੱਡ ਅੱਡ ਜਗ੍ਹਾ ਤੇ ਸ਼ਿਫਟਿੰਗ ਸਾਡੀ ਨਾਕੇਬੰਦੀ ਰਹੂਗੀ।
ਮੈਂ ਤੁਹਾਡੇ